ਬਹੁਤ ਹੀ ਸਤਿਕਾਰਯੋਗਾਂ ਪਰ ਗਾਮੀ ਮੰਡਲ ਦੇ ਸ਼ਾਮਿਲ ਪੰਜਾਬੀ ਦੇ ਬਹੁਤ ਵੱਡੇ ਸਾਹਿਤਕਾਰਾਂ ਯੂਵਨ ਮੇਰੇ ਸਾਹਮਣੇ ਬਹੁਤ ਹੀ ਸੂਝਵਾਨ ਤੇ ਦਾਨਿਸ਼ਵਰ ਸਾਹਿਤ ਨਾਲ ਮਾਸ ਰੱਖਣ ਵਾਲੇ ਮੁਹੱਬਤ ਰੱਖਣ ਵਾਲੇ ਦੋਸਤੋ ਸਭ ਤੋਂ ਪਹਿਲਾਂ ਡਾਕਟਰ ਸਰਬਜੀਤ ਗੁਰ ਬਰਾੜ ਹੁੰਦਾਂ ਨੂੰ ਹੋਨਾ ਕਾ ਪੁਸਤਕ ਤੋਂ ਆਮੀ ਦੇ ਲੋਕਾਂ ਦੇ ਉੱਤੇ ਬਹੁਤ ਬਹੁਤ ਵਧਾਈ ਹੋਵੇ ਦੋਸਤੋ ਜਦੋਂ ਇਹ ਕਿਤਾਬ ਰਿਲੀਜ਼ ਹੁੰਦੀ ਹੈ ਕਿਤਾਬ ਛਪਦੀ ਹੈ ਕਿਤਾਬ ਸਾਡੇ ਸਾਹਮਣੇ ਹੁੰਦੀ ਹੈ ਜੀ ਸਿੰਘ ਜੀ ਇਸ ਤਰ੍ਹਾਂ ਦੇ ਅੰਦਰ ਵਿਸ਼ੋਧੀ ਲੱਗ ਰਹੇ ਹੁੰਦੇ ਜਿਸ ਤਰ੍ਹਾਂ ਇੱਕ ਸੁਨਹਿਰੀ ਮੁਖ ਦਾ ਜਨਮ ਹੋਈ ਹੋਵੇ ਸੋਇਜੋ ਇਸ ਕਿਤਾਬ ਦੇ ਰੂਪ ਦੇ ਵਿੱਚ ਬੋਲ ਸਰ ਇਨ ਕੰ ਮਨੁੱਖਾ ਰਾਹਾ ਸੁਖਾ ਤੇਹਾ ਦੁਨੀਆ ਚ ਗਲ ਸਜਲ ਹੋਇਆ ਇੱਕ ਵਾਰ ਉਹਦੇ ਲਈ ਮੇਰੇ ਤੇ ਪੇਸ਼ਕਾਰੀ ਰਹੇ ਰਹਣੀ ਬੰਦੀ ਹੈ ਦੂਸਤੋ ਅਸੀਂ ਪੰਜਾਬ ਦੇ ਲੋਕਾਂ ਅਸੀਂ ਉਸ ਪੰਜਾਬ ਦੇ ਲੋਕਾਂ ਜਿਹਦੇ ਬਾਰੇ ਪ੍ਰਿੰਸਪ ਸਿੰਘ ਨੇ ਕਿਹਾ ਕਿ ਪੰਜਾਬ ਬਸ ਦਾ ਦੁੱਖ ਤੇ ਨੀਂਦ ਹੈ ਇਹੋ ਜਿਹੜਾ ਦੇ ਰਾਹ ਤੇ ਜੀਣ ਦੇ ਕਿਹਾ ਕਿ ਸ਼ਖਸ ਸਾਡਾ ਨਹੀਂ ਹੈ ਇਸ ਜੀ ਸਪੈਸ਼ਲਟੀ ਸ਼ੂਤ ਦੇ ਵਿਨਾਸ਼ੀਆਂ ਤੋਂ ਇਹ ਸ਼ਬਦ ਸਾਨੂੰ ਪੂਰੇ ਕਰਦਾ। ਸੋ ਜਿਹੜਾ ਬੰਦਾ ਸ਼ਬਦਾਂ ਦੇ ਵਿੱਚ ਦੋ ਸੰਦੇਸ਼ ਸਵੈ ਤੋਂ ਲੈ ਕੇ ਸਮਾਜ ਕਾਫੀ ਗਾਰ ਦੇ ਪੂਰਾ ਕਰਦਾ ਹੈ। ਨਿਸ਼ਚਿਤ ਅਵਰਦੇ ਉੱਤੇ ਉਹ ਇੱਕ ਸ਼ਬਦ ਜੀ ਕਹਿੰਦੇ ਉਹ ਵੇਸਕ ਦੇ ਕੁ ਡਾਕਟਰ ਸਰ ਜੀ ਇੱਕ ਹੋਰ ਬਰਾ ਮੋਕੇ ਸ਼ਹਿਰ ਦੇ ਬਹੁਤ ਬਟੇ ਸਟੇਟਲਿਟ ਨੇ ਇਹਨਾਂ ਦੀ ਕਿਤਾਬ ਨੂੰ ਆਮੇ ਜੀਸਟੇਟਰ ਹਾਂ ਜੀ ਇਹਨਾਂ ਦੀ ਕਿਤਾਬ ਨੂੰ ਆਮੇ ਇਹ ਪੰਜਾਬੀ ਚਰਚਾ ਦੀ ਪੰਜਾਬੀ ਚਰਚਾ ਦੀ ਕਿਤਾਬ ਹੈ ਇਹਨੂੰ ਹਾਂ ਇਸੇ ਕਾਰਨ ਜਿਸ ਕਾਰਨ ਬਾਗੇ ਥਾ ਹੈ ਵਾਹ ਲੇਕਿਨ ਸਾਡੀ ਪੰਜਾਬੀ ਕਵਿਤਾ ਦੀ ਜਿਹੜੀ ਪੰਜਾਬੀ ਗਜ਼ਲ ਦੀ ਪੰਜਾਬੀ ਕਾਵ ਰਚਨਾ ਦੀ ਪਰੰਪਰਾ ਹੈ ਉਹਦੇ ਪਿੱਛੇ ਉਹ ਤੋਂ ਬੋਧੀ ਆ ਤੱਕ ਹੋਈ ਹੈ ਤਾਂ ਜਦੋਂ ਸੀ ਉਸ ਦੇ ਉੱਤੇ ਨਾਦੇ ਆ ਬਹੁਤ ਸਨ ਵੱਡੇ ਵੱਡੇ ਨਾਮ ਬੜੀਆਂ ਵੱਡੀਆਂ ਉਹਦੀਆਂ ਕਈ ਰਚਨਾਵਾਂ ਪੜਨ ਸੁਣਨ ਤੇ ਮਹਿਸੂਸ ਕਰਨ ਵਾਸਤੇ ਸਾਨੂੰ ਇਹ ਬਾਤ ਦੇ ਮਿਲਦੀ ਹੈ ਮੈਂ ਪੰਜਾਬੀ ਕਵਿਤਾ ਦੀ ਪੰਜਾਬੀ ਕਾਵ ਰਚਨਾ ਦੀ ਜਿਹੜੀ ਅਮੀਰ ਪਰੰਪਰਾ ਉਸਨੇ ਵਿਕਉਂਕ ਨਾਮ ਹੈ ਜਿਹੜਾ ਤੁਹਾਡੇ ਨਾਲ ਇਸ ਉਮੀਦ ਨਾਲ ਸਮਝਾ ਕਰਦੇ ਹੈ ਕਿ ਮੇਰੀ ਵੀ ਅਗਦੀ ਗੱਲ ਹੈ ਉਹ ਤੁਹਾਨੂੰ ਉਸ ਦੇ ਨਾਲ ਜੋੜ ਕੇ ਆਪਣਾ ਦਾ ਵਸਤਾਬਿਕ। ਕੰਪਨੀ ਦੇ ਵਿੱਚ ਕਿਹਨੂੰ ਪਤਾ ਨਹੀਂ ਹੈ ਕਿ ਸ਼ਿਵ ਜੀ ਦਾ ਕਾਲ ਵੀ ਪੰਜਾਬੀ ਗੱਪ ਦਾ ਬਣਾਦਾ। ਜਦੋਂ ਅਸੀਂ ਹਫ਼ਤਾ ਦੀ ਗੰਨ ਕਰਦੇ ਆ ਜਦੋਂ ਅਸੀਂ ਕੱਪੜਾ ਪੜ੍ਹਦੇ ਆ ਜਦੋਂ ਤਾਂ ਉਸ ਦੀ ਸਿੱਖਿਆ ਆ ਦੋਸਤੋ ਪਛਾਣ ਚਿੰਨ੍ਹ ਕੱਤ ਦਾ ਦੇ ਪਛਾਣ ਕਿੰਨੇ ਨੇ ਜਿਹੜੇ ਬਹੁਤ سارے ਉਹ ਸਭ ਜਿਹੜੇ ਬਹੁਤ سارے ਪਛਾਣ ਚਿੰਨ੍ਹ ਨਹੀਂ ਉਹਨਾਂ ਦੇ ਵਿੱਚੋਂ ਜਿਹੜੇ ਪਛਾਣ ਚਿੰਨ੍ਹ ਕੱਤ ਦਾ ਕਿ ਜਗਦੀਕਾਪਸ ਉਹ ਹੁੰਦੀ ਹੈ ਜਿਹਨੇ ਰੱਤ ਤਵੀ ਜਿੰਦਾਂ ਦਾ ਸਿਰ ਤੇ ਮੈਜੀਨੇਸ਼ਨ ਦੀ ਕਲਪਨਾ ਦੀ ਫਲਾਈਟ ਹੈ ਜਿਹੜੀ ਉਹ ਬਹੁਤ ਉੱਚੀ ਤੇ ਪਹੁੰਚਦਾ ਮੋੜੀ ਸੰਗਾ ਦਿਹਾ ਤੋਂ ਸ਼ੇਪਮਾਲ ਤਾਲਵੀ ਦੀ ਕੱਤ ਹੈ कहता बेगल जब भी मेरी है कर्जा तो मेरे जब भी मेरी है कर्जा तो मैं तेरे बुखारी किताब ले बैठा तो तो शिक्षा किताब ले बैठा तालसियों की मेंटी रेशन की तेरे लम्बी सुनाई चलने नहीं होता नहीं वो बेख रहा कोई चाप तो पहला दीखी हुई है काका ਜਿਸ ਸਪਾਂਸਰਸ਼ਿਪ ਤੋਂ ਕਨੈਕਟ ਵੀ ਰੇਸ ਬੰਦਾ ਫੋਟੋ ਨਾਲ ਸੀਕੂਇਪਸ ਨੂੰ ਗਰਾਉਂਡ ਆਜਾ ਸਾਡੇ ਸਾਥੀਆਂ ਦੇ ਨਫਾ ਦੇ ਵਿੱਚ ਫੇਸਬੁੱਕ ਤੇ ਰਿਸੀਵ ਵੀ ਹਮਨੇ ਉਸ ਟਾਈਮ ਕੋਈ ਮੈਂਟੀਨੇਸ਼ਨ ਦੀ ਫਲਾਈਟ ਲੈ ਕੇ ਲਿੱਤਾ ਹੈ ਕਹਿੰਦਾ ਵੇਹੇ ਜਦ ਵੀ ਮਣੀ ਹੋਇਆ ਸਾਥੀ ਤੋਂ ਦੇਰੇ ਮੇਲ ਤੇ ਆਵ ਬਲੇਬ ਸਿੱਕ ਤਾਂ ਆਨਲਾਈਨ ਕਰ ਜੋ ਇਹਨੂੰ ਅੰਗਰੇਜ਼ੀ ਤੇ ਟ੍ਰਾਂਸਲੇਟ ਕਰੋ ਜੇ ਸਬੰਦ ਹੈ ਮੁਰਫਾ ਸ਼ੇਪ ਕੁਮਾਰ ਬਤਾਲ ਰਹੀ ਹੈ ਆਪਣੀ ਕਲਪਨਾ ਦੇ ਸਵਾਰੇ ਮੈਟ੍ਰੀਡੇਸ਼ਨ ਦੀ ਲਾਈਫ ਦੇ ਸਹਾਰੇ ਇਸ ਨੂੰ ਪਤਾ ਦੇ ਦੇ ਇਸ ਤਰ੍ਹਾਂ ਬinare ਰਿਸਕ ਕਰਦੇ ਜੀ ਤੋ ਪਤਾ ਲੱਗਦਾ ਹੈ ਕਿ ਐਸ ਤੋਂ ਜਿਹੜੇ ਕੰਮ ਹੋ ਗਏ ਸਭ ਨੇ ਬਤਾਰੇ ਹੋ ਚੁੱਕੇ ਕਾਲਪ ਕਰਨਾ ਕੋਨਾ ਸਪਤਾ ਦੇ ਵਿਸਾ ਤੇ ਉਹੀ ਕਲਪਨਾ ਨੂੰ ਵੀ ਤੇ ਉਹੀ ਜਾਂਦੇ ਸੋਗ ਜਨਤੀ ਲੋਕਸ਼ੀਲ ਦੇ ਵਿੱਚ ਮੈਂ ਨਹੀਂ ਉਹੀ ਗੱਲ ਆਪਣੀ ਕਰਦੇ ਸਪਤਾ ਦਾ ਦੂਜਾ ਵਰਹਾਉਂ कि ਕਿ ਚੰਗੀ की तलाश के ਦੇ ਵਿੱਚ ਸੋਹਿਆ ਹੋਇਆ ਕਵੀ ਵਾਲੀ ਕਪਤਰ ਨੂੰ ਪੱਕੀ ਸਥਿਤੀ ਦਾ ਸਾਥ ਮਿਲਿਆ ਇੱਕ ਹੋਰ ਵੀ ਕਵੀ ਦੋ ਭਾਈ ਜੀ ਸਤਿ ਜੀ ਬੈਠ ਗਏ ਪਰ ਅਸਲ ਨੂੰ ਇਹ

हा तो वो वाली वसाली में नपी गफ्ता रेली एफियो बना वो सिग्नेचर उसको जवाब देता होटल देके लिख नप वो कहना काई था म्यूजिक का तो अनुभव करता नहीं सुना सकता वो क्यों कहता क्यों के गो से के वो कहता क्यों दोस्त से दोस्तों वो कह रहा क्योंकि ਇਹ ਬਖਸਾਨ ਸੋਤ ਰਸੈ ਨਾਲ ਇਹ ਗੁਰੂ ਦੀ ਉਹ ਜਿਹੜੀ ਕਰਤਾ ਨੂੰ ਸੁਣਨ ਵਾਸਤੇ ਮੇਰੇ ਗੁਰੂ ਹੰਗਾਮੀ ਐਟਲੀ ਉਹ ਬਜੰਤਾ ਦੀ ਉਹ ਕਾਹਦੋਂ ਵਾੜੀ ਜਾਂ ਹਰ ਪਾਰਸੀ ਤੇ ਫਿਰ دوست ਬਹੁਤ سارے ਟੂਰਿੰਗ ਨੇ ਪੰਜਾਬੀ ਕਵਿਤਾ ਦੇ ਐਸ ਗੋਦ ਮੰਦਰਾਂ ਵਿੱਚ ਦੇ ਵਿੱਚ ਮੈਂ ਇਹ ਗੱਲਾਂ ਥੈਂਕ ਯੂ ਇੱਕ ਗੰਭੀਰ ਬੁਨਿਆਦੀ ਫਲਤੂ ਆਮੀ ਦੇ ਗਲ ਇਹ ਹੁੰਦਾ ਹੈ ਕਿ ਕਰਪਾਤਾਂ ਦੇ ਉਹ ਕਿਹੜੇ ਨਿਸ਼ਾਨ ਜਾਂਦੇ ਜਿਹਦੇ ਕਰਕੇ ਅਸੀਂ ਬਣੀ ਹੈ ਇਹ ਇੰ ਸੰਦੀ ਹੈ ਪਹਿਲੀ ਦੋਸਤੋ ਸਰਵ ਜੀ ਲਖਤਾਂ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਜਿਸ ਕਰਤ ਦੇ ਵਿੱਚ ਪਰਵਾਹ ਕੀਤੀ ਜਿਹਦੀ ਗੱਲ ਬਹਿਜਤਾ ਹੈਗਾ ਦਸੰਤਲ ਸਰਦੀ ਦੇ ਹੁੰਦੇ ਜਿਉਂ ਹੋਇਆ ਜਿਹੜੇ ਬੰਦਾ ਇਸ ਧਰਤੀ ਤੋਂ ਬਚ ਕੇ ਚੱਲਿਆ ਗਿਆ ਦੋਸਤਾਂ ਦੀ ਨੌਲਾ ਸੰਗਲ ਕੁੰਤੀ ਦਾ ਸਤਲਪੈ ਜਿਹੜਾ ਹਿੰਦੁਸਤਾਨ ਦੇ ਪਲਸ ਪੇ ਦੇ ਵਿੱਚ ਉਹ ਵੱਡੀ ਥਾਂ ਰੱਖਦਾ ਜਦੋਂ ਅਸੀਂ ਸਰਕਾਰ ਦੀ ਗੱਲ ਕਰਾਂ ਮਾਦੀ ਕੱਫਤਾ ਵੱਧਦੀ ਹੈ ਤਾਂ ਮੁੱਤੀ ਦਾ ਸੰਗਲ ਪੈ ਜਿਹੜਾ ਉਹ ਸਾਡੇ ਅੱਗੇ ਐ ਲੇਕਿਨ ਕਿਹੜਾ ਕਪੜਾ ਬਣ ਕੇ ਲੱਗਦਾ ਮੈਂ ਨਾ ਦੀ ਕੱਫਤਾ ਦਾ ਪਾਰ ਨਹੀਂ ਤਾਂ ਉਹਦੇ ਵਿੱਚ ਅੱਖਾਂ ਅੱਗੇ ਇੱਕ ਚਿੱਟਾ ਕੱਪੜਾ ਲੱਗ ਹੁੰਦਾ ਹੈ ਕੋਈ ਬੰਦਾ ਜਿਹੜਾ ਸਾਡੇ ਸਾਹਾ ਦੇ ਵਿੱਚ ਵੱਸਦਾ ਸੀ ਜਿਹੜਾ ਸਾਡੇ ਰਾਹਾਂ ਦੇ ਵਿੱਚ ਰੋਜ਼ ਵਰਤੋਂ ਸੀ ਅਸੀਂ ਉਸ ਨੂੰ ਵੀ ਕਦਾਸੀ ਉਹ ਕਿਸੇ ਹੋਰ ਜਨਮ ਚਲੇ ਗਿਆ ਹੁਣ ਚਾਹਤ ਉਹ ਕੀ ਬੋਲ ਤੋਂ ਕਿਹਾ ਪਿੱਛੇ ਜਿਹੇ ਉਹਦੇ ਰਿਸ਼ਤੇ ਦਾ ਉਹਦੇ ਹਮਸਬ ਉਹਦੇ ਰੰਗ ਸਾਹਿਬ ਦੇ ਤੇ ਉਹ ਤੋਂ ਗੁਪਤ ਹੋ ਗਿਆ ਹਾਂ ਜਦੋਂ ਇਸ ਕੋਰ ਬਰਾਗ ਹੋਣ ਦੀ ਕਪਤਾ ਪੜਦੇ ਆ ਤਾਂ ਜਵਾਬ ਮਿਲਦਾ ਹੈ ਕਿ ਨਹੀਂ ਇਹ ਨਾਲ ਜਿਹੜਾ ਨਹੀਂ ਕੋਈ ਫ੍ਰੀ ਨਹੀਂ ਭਈ ਇਹ ਚੀਜ਼ ਕੀ ਹੁੰਦੀ ਹੈ ਇਥੋਂ ਇਹਨਾਂ ਦੀ ਕਪਤਾ ਹੈ ਕਹਿੰਦੇ ਕਿ ਜਿੱਥੇ ਸੰਧ ਸਹਾਨਾ ਦੀ ਕਿੱਥੇ ਹੁੰਦੀ ਮੁਕਤੀ ਸਾਧਿਆ ਸਹਾਨਾ ਦੀ ਤੱਕ ਕਿ ਨਾਰਾ ਗੰਗਾ ਨੂੰ ਜਿਵੇਂ ਖੜਾ ਸੋ ਹਾਂ ਚਲ ਕੇ ਨਾਰਾ ਦੀ ਜਿੱਥੇ ਅਸੀਂ ਲੋਕ ਸੌਣ ਜਾਂਦੇ ਆ ਉਹ ਸਵਾਲ ਕਰਦਾ ਇਹ ਮੁਕਤੀ ਹੋਗੀ ਆ ਬੁਲਵਾ ਰਹੇ ਹਾਂ ਦੋਸਤੋ ਸਾਡੇ ਅੱਗੇ ਇੱਕ ਸਵਾਲ ਖੜੀ ਹੈ ਜਿਹਦੀ ਮੁਕਤੀ ਨੂੰ ਲੈ ਕੇ ਹੈ ਜਦੋਂ ਅਸੀਂ ਇਹ ਗੱਲ ਸਮਝਦੇ ਹਾਂ ਕਿ ਅਕਤਾ ਦੇ ਨਾਲ ਆਤਮ ਸਾਧ ਹੁੰਨੇ ਆ ਪਤਾ ਲੱਗਦਾ ਹੈ ਕਿ ਡਾਕਟਰ ਸਰਬਜੀਤ ਦਾ ਬਰਾੜ ਦੇ ਚੇਤਨ ਤੇ ਅਚੇਤਨ ਦੇ ਵਿੱਚ ਵੱਡੇ ਸੰਕਟ ਕੋ ਮੈਂ ਇਹ ਮੋੜੋ ਕੱਪੜਾ ਦੇ ਸਾਡੇ ਸਾਹਮਣੇ ਆ ਕੇ ਦੂਜੀ ਗੱਲ ਸਾਚੀ ਫਿਲਾਸਫੀ ਸਾਹਨੇ ਦੇ ਵਿੱਚ ਬਹੁਤ ਸਾਰੇ ਬਾਦ ਨੇ ਇੱਕ ਹੈਗਾ ਉਹਨਾਂ ਦੇ ਵਿੱਚੋਂ ਅਸਤਿਤਵਵਾਦ ਅਸਤਿਤਵਵਾਦ ਦੇ ਵਿੱਚ ਜਦੋਂ ਅਸੀਂ ਥੋੜਾ ਜਿਹਾ ਡਿਫਾਈਨ ਕਰਦੇ ਹਾਂ ਇਹਦੀ ਪਰਿਭਾਸ਼ਾ ਲੈਣੇ ਆ ਤਾਂ ਪਤਾ ਚੱਲਦਾ ਹੈ ਕਿ ਸਵੈ ਮਾਈਸੈਲਫ ਸਾਡੀ ਮੌਂਦ ਜਦੋਂ ਡਾਕਟਰ ਸਰਮਜੀਤ ਕੌਰ ਉਹਨਾਂ ਦੀ ਗੱਪ ਕਾ ਦਾ ਮੈਂ ਪਾਠ ਕੀਤਾ ਦੋਸਤੋ ਤਾਂ ਬਹੁਤ ਸਾਰੀਆਂ ਪ੍ਰਤਾਵਾਂ ਦੇ ਵਿੱਚ ਸਰ ਇਹ ਸੰਗਜੀਤ ਇਹ ਦੋ ਨਾਮ ਹੁੰਦੇ ਹਨ ਸਾਨੂੰ ਸੰਗਤ ਦੇ ਸਰਬ ਦੇ ਸਰਬ ਦੇ ਕੋਈ ਵਿਅਕਤੀ ਦਾ ਨਾਮ ਇਸ ਜਿਹਾ ਬਸ ਇੱਥੇ ਲਿਆ ਹੁਣ ਜਿਹੜਾ ਸਿਰਜਕ ਆਪਣੀ ਰਚਨਾ ਵਿੱਚ ਆਪਣਾ ਨਾਮ ਜਿਹੜਾ ਉਹ ਵੱਖ-ਵੱਖ ਰੰਗਾਂ ਰੂਪਾਂ ਆਖਾਂ ਦੇ ਵਿੱਚ ਲੈਂਦਾ ਦਰਸ ਕਰਦਾ ਨਿਸ਼ਚਿਤੌਰ ਦੇ ਅੱਤੇ ਉਹ ਸਵੈ ਦੀ ਤਸਦੀਕ ਕਰ ਉਹ ਆਪਣੇ ਨਾਮ ਦੀ ਤਸਦੀਕ ਕਰ ਰਿਹਾ ਹੁੰਦਾ ਹੈ ਇਥੋਂ ਤੱਕ ਕਿ ਜਿੱਥੇ ਉਹ ਰਹੇ ਉਹ ਉਸ ਧਰਤੀ ਦੀ ਸ਼ਹਿਰੀ ਮੋਗੇ ਸ਼ਹਿਰ ਦਾ ਨਾਮ ਬੰਸਾਰੀ ਦਾ ਜ਼ਮਾਨਾ ਹੈ। ਨਿੱਕ ਸ਼ਹਿਰ ਜਿਹੜਾ ਦੋਸਤ ਉਹਦੀ ਤਸਦੀਕ ਹੁੰਦੀ ਹੈ। ਜਦੋਂ ਤੁਸੀਂ ਇਸ ਨੁਕਤੇ ਨਿਗਾਹ ਕੋਈ ਇਸ ਸ਼ਬਦ ਨਹੀਂ ਨਾ ਮੇ ਅਸ਼ੇਰ ਦਾ ਨਾਮ ਸਿੰਧਖ ਦਾ ਨਾਮ ਤਾਂ ਸਾਨੂੰ ਸਬਜਤ ਵੀ ਹੈ ਕਿ ਇਹਨਾਂ ਦੀ ਗੱਫਾ ਦੇ ਉੱਤੇ ਅਜੀਬ ਤੌਰ ਦੇ ਉਪਸਥਿਤਵਾਦੀ ਰਹਿੰਦੇ ਜਿਹੜਾ ਉਹ ਆਜ ਮਹਾਰੇ ਕਪਤਾ ਦੇ ਵਿੱਚ ਦੱਬ ਕੇ ਰਿਹਾ। ਤੀਜੀ ਗੱਲ ਮੇਰੀ ਦੋਸਤੋ ਹੋਰ ਬਾਕੀ ਸਾਰੇ ਰਿਸ਼ਤੇ ਜਿਹੜੇ ਕੋ ਬਾਹਰ ਦੇ ਵਿੱਚ ਨੇ ਸਭ ਤੋਂ ਪਹਿਲਾਂ ਮਾਂ ਦੋਸਤੋ ਮਾਂ ਉਹ ਸਾਡੇ ਪੰਜਾਬ ਤੋਂ ਲੈ ਕੇ ਉੱਥੇ ਰਸ਼ੀਆ ਦੇ ਮੈਡੀਸਨ ਗੋਰਖੀ ਦੀ ਮਾਂ ਤੱਕ ਉਹ ਮਾਂ ਹੈ ਸਾਡੇ ਅੱਗੇ ਸਾਰੇ ਜਿਹੜੇ ਧੀਆ ਪੁੱਤਾਂ ਲੋਕ ਆਸੀਂ ਵੱਖ-ਵੱਖ ਰਿਸ਼ਤੇ ਵਾਲਿਆਂ ਸਾਡੇ ਅੱਗੇ ਇੱਕ ਕਲੈਕਟਿਵ ਮਾਂ ਉਹ ਡਾਕਟਰ ਸਰਜੀਤ ਕੋਲ ਬਰਾੜ ਇਹਨਾਂ ਦੀ ਜਿਹੜੀ ਕਸਟ ਹੈ ਉਸ ਦੇ ਵਿੱਚ ਜਿਹੜੀ ਕਾਰ ਫੱਤਰ ਹੈ ਉਹ ਦੋਸਤ ਸਾਰੀਆਂ ਹਸਪਤਾਲੀ ਕਲੈਕਟਿਵ ਮਾ ਜਦੋਂ ਮੈਂ ਕਪ ਰੋਟਰ ਨੂੰ ਅੰਡਰਲਾਈਨ ਕਰਨ ਕੀਤਾ ਇੱਕ ਜਿਹੜਾ ਤੱਤ ਇਹ ਲੱਭਿਆ ਸਮਝਦੇ ਇਹ ਲੱਭਿਆ ਕਿ ਸਰਜੀਤ ਕੋਲ ਬਰਾੜ ਦੀ ਕਸਟਾ ਦੇ ਵਿੱਚ 5 ਸਲਵ ਨਾ 60 ਆ ਮਾਂ ਦੇ ਵੈਂਟਸ ਨੂੰ ਵੇਖ ਕੇ ਸ਼ਾਮ ਤੱਕ ਬਾਕੀ ਸਾਰੇ ਰਿਸ਼ਤਿਆਂ ਵਾਸਤੇ ਕੁੱਤਨ ਦੇ ਕਰਦੀ ਫਿਰਦੀ ਹੈ ਉਹਦੇ ਛੋਟੇ ਛੋਟੇ ਜੈਸਚਰ ਜੈਸਚਰ ਇਜ਼ ਦਾ ਲੈਂਗੁਏਜ ਜੈਸਚਰ ਦੋਸਤੋ ਭਾਸ਼ਾ ਹੁੰਦਾ ਹੈ ਡਾਕਟਰ ਸਰਜੀਤ ਬਰਾਮਣ ਉਸ ਜੈਸਚਰ ਨੂੰ ਮਾਂ ਦੇ ਜੈਸਚਰ ਨੂੰ ਔਰ ਸਵੇਰ ਤੋਂ ਸ਼ਾਮ ਤੱਕ ਰਿਕਮ ਕਰਦੀ ਹੈ ਛੋਟੇ ਸਿੱਟੇ ਵੱਡੇ ਵੱਡੇ ਬਾਤ ਕਰਦੀ ਹੈ ਟ੍ਰਾਂਸਲੇਟ ਕਰਦੀ ਹੈ ਕਿਵੇਂ ਦੇਖੋ ਜੀ ਤੋਂ ਸਭ ਨੂੰ ਪਤਾ ਲੱਗਦਾ ਹੈ ਕਿ ਉਹ ਔਰਤ ਦਾ ਦਰਦ ਔਰ ਤਜ਼ਾਦਰਦ ਉਹਦੀ ਹੂਦ ਉਹਦੀ ਹੋਣੀ ਉਹਦੇ ਹੋਣ ਦਾ ਐਸਾ ਇੱਕੋ ਹੀ ਸਮੇਂ ਉਹਦੇ ਛੋਟੇ ਛੋਟੇ ਜੈਸਚਰ ਦੇ ਵਿੱਚੋਂ ਜਿਹੜੀ ਫਾਛਾ ਇਹਨੂੰ ਲੱਗਦੀ ਹੈ ਉਹਦੇ ਨੀਤੀ ਕਰਤਾ ਦੇ ਵਿੱਚ ਹੁੰਦੀ ਹੈ ਇੱਕ ਖੂਬਸੂਰਤ ਕਰਤਾ ਦੀ ਸਤਰ ਹੈ ਝਾੜ ਜਾਂ ਜਿਆਦਾ ਪਾਵੇਂ ਲੀਡੇ ਮਾਨ ਸਮੋਦੇਤ ਹੈ ਝਾੜ ਜਾਂ ਝੜ ਜਾਂ ਜਿਆਦਾ ਪਾਵੇਂ ਲੀਡੇ ਕਾਰ ਦੇ ਉੱਤੇ ਕੰਮ ਨਹੀਂ ਇੰਨੇ ਜੱਫੇ ਜਿਹਨੇ ਦੁੱਧ ਜਿੰਦਗੀ ਦੇ ਘਰ ਕੇ ਪੈਨਸ਼ਨ ਸੀ ਉਹ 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 ਨਾ ਪਰ ਉਹ ਜਿਹੜਾ ਕੋਈ ਤਾਂ ਵੀ ਅਲੋਪ ਕੋ ਆਪਣੇ ਜੁਫਾ ਨਾਲ ਦਾ ਇਫੈਕਟ ਕਰ ਸਕਦਾ ਹੈ। ਐ ਸਮਝਾਓ। ਐ ਸਮਝਣਾ ਦੋਸਤੋ ਜਸਜਤ ਨੂੰ। ਕਲਕਤੇ ਮਾਂ ਦੇ ਗਿੱਜੂ ਜੀ ਦਾ ਜਿਆਦਾ ਰਗਾ ਬਾਤ ਸਰ ਪਰਦੇ ਵਿੱਚ ਹੋ ਜਿਹੜਾ ਜੈਸਚਰ ਆ ਉਹ ਇਹਨਾਂ ਦੇ ਕਪਟਾਲੇ ਵਿੱਚ ਇਹ ਕਰਨ ਦੇ ਵਿੱਚ ਮੇਰੀ ਇੱਕ ਗੱਲ ਸੱਚ ਵਸ ਆਨਡਰਸਟੂਡ ਸੋਸ ਸਿ ਹੁਣ ਜਿਹੜੇ ਸਮਾਜ ਦੇ ਵਿੱਚ ਰਹਿ ਗਏ ਆ ਹਨ ਨਿਸ਼ਚਿਤ ਤੌਰ ਤੇ ਉੱਤੇ ਇਹ ਆਨਲਾਈਨ ਸੰਸਾਰ ਦੀ ਸਮਾਜ ਯੁੱਗ ਦੇ ਦੌਰ ਹੈ ਇਹਦੇ ਵਿੱਚ ਸਾਰਾ ਕੁਝ ਕੈਲਕੂਲੇਟ ਹੈ ਇਹਨੂੰ ਦਸ਼ਾਂਕ ਦਸਨ ਫਿਕਸ اور فوکس ਕੀਤਾ ਜਾਦਾ ਹੁਣ ਇਸ ਫਲਾਈਂਡ ਦੇ ਵਿੱਚ ਜਿਹੜੇ ਲਾਰੇ ਦੋਸਤੋ ਜਿਹੜਾ ਡਿਜੀਟਲ ਹੈ ਦਿਲ ਦੀ ਧੜਕਣ ਸਾਹਾਂ ਦੀ ਆਵਾਜ਼

ਸਰਜੀਤ ਕੋਲ ਫਰਾਂ ਦੋਸਤੋ ਔਰਤ ਦੀ ਇੰਪੋਰਟ ਦਾ ਫੈਸਲਾ ਇਸ ਤਰ੍ਹਾਂ ਦੇ ਤਰੀਕੇ ਇਕਾਂਤ ਦੇ ਵਿੱਚ ਉਹ ਕਿਵੇਂ ਬਦਲਦੀ ਹੈ ਜੇਕਰ ਬੰਦਾ ਆਪਣੀ ਕੰਧਤਾ ਨੂੰ ਗਿਆਨ ਦੇ ਵਿੱਚ ਬਦਲ ਲੈਂਦਾ ਹੈ ਜਾਂ ਬਦਲ ਲੈਂਦੀ ਹੈ ਉਹ ਸਿਰਜਿਤ ਹੋ ਜਾਂਦਾ ਸਰਜੀਤ ਕੋਲ ਫਰਾਂ ਇਹ ਤਾਂ ਐਸੀ ਅਕਸ ਸਮਾਨੰਤਰ ਕल्पना ਦੇ ਵਿੱਚ ਲਿਆ ਕੇ ਆਉਂਦੀ ਕਿ ਜੇਕਰ ਕੋਈ ਕੰਧ ਦੇ ਵਿੱਚ ਬਦਲ ਕੇ ਸਿਰਜਿਤ

ਦੋਸਤੋ ਜਦੋਂ ਇਹ ਦਿਨ ਦਿੱਖ ਨਹੀਂ ਲੱਗਦਾ ਇੱਕ ਜਿਸ ਦਾ ਜਿਹੜਾ ਬਿੰਬ ਸਾਡੇ ਮਸਤਕ ਦੇ ਵਿੱਚ ਆ ਗਿਆ ਹੁੰਦਾ ਹੈ ਇੱਕ ਦਾ ਜਿਹਦੇ ਦਿਲ ਦੀ ਧੜਕਣ ਸਾਹਾਂ ਦੀ ਆਵਾਜ਼ ਇਹ ਦੋਵਾਂ ਦੇ ਵਿੱਚ ਖਾਸ ਤੌਰ 'ਤੇ ਵਿਸ਼ਾਸ਼ੀਲ ਹੋ ਗਿਆ ਇਹ ਉਤਰਲੈਂਕਾ ਆ ਗ੍ਰੀਸ ਨੇ ਜਦੋਂ ਅਸੀਂ ਇਸ ਕਿਤਾਬ ਦਾ ਦੋਸਤੋ ਸਰਨਾਮ ਦੇਖਦੇ ਕਿਤਾਬ ਆਪਣੇ ਸਰਵਰ ਬੰਨੇ ਤੋਂ ਟਾਈਟਲ ਫੀਸ ਕੁਛ ਕੁ ਹੋ ਜਾਂਦੀ ਹੈ ਕੁਝ ਕੁ ਉਹਦੇ ਚ ਚਤਸਵੀਰਾਂ ਦੇ ਰੂਪ ਚ ਲਿਖਿਆ ਹੋਇਆ ਹੁੰਦਾ ਜਦੋਂ ਅਸੀਂ ਉਹ ਤੇ ਲਿਖਿਆ ਹੋਇਆ ਅਮ ਕਿਤਾਬ ਦਾ ਨਾਮ ਅਸੀਂ ਪਾ ਲਈ ਉਹਨੂੰ ਪਰ ਤੁਹਾਨੂੰ ਅਸੀਂ ਕਿਤੇ ਹੋਰ ਤੋਂ ਸੰਬੋਧਿਤ ਨਹੀਂ ਹਾਂ ਤੋ ਕਿਤੇ ਹੋਰ ਇਸੇ ਕਰੇ ਤੋਂ ਕਿਹਾ ਗਿਆ ਤੁਹਾਨੂੰ ਨਹੀਂ ਉਹ ਚਲਿਆ ਗਿਆ ਜਾਂ ਹੋਇਆ

ਦਲਦਲ ਜੀ ਫੋਰ ਵੀ ਜੀ ਰਿਹਾ ਹੈ ਲੱਗਦਾ ਹੈ ਇਹ ਬਸ ਸਿੰਗ ਵਰਤੀ ਹੈ ਉਹ ਜਿਹੜਾ ਅਫੀਕ ਇਹਦਾ ਉਸ ਤੋਂ ਲਿਖਾ ਕਰ ਗਿਆ ਹੈ ਇਹ ਮੁਹੱਬਤ ਦਾ ਹੰਕੀਕ ਹੈ ਕਿ ਮੁਹੱਬਤ ਇਸ ਨਿਸ਼ਾ ਦੇ ਜਿਹੜੀ ਔਰਤ ਸੀ ਅੱਖਾਂ ਬੰਦ ਨੇ ਉਹ ਵੀ ਆ ਇਸ ਤਰ੍ਹਾਂ ਇੱਕ ਪੋਸਟ ਦੇ ਵਿੱਚ ਇਹ ਜੈਸਚਰ ਜਿਹੜਾ ਦੋਸਤੋ ਇਹ ਹੀ ਮੈਂ ਵੀ ਹੈ ਸ਼ਾਇਦ ਦੇਖੀ ਫਿਰ ਤੋਂ ਉਹ ਮੰਦਾ ਕਿਉਂ ਉਹੀਕ ਹੈ ਉਹਦਾ ਧਿਆਨ ਹੈ ਜਿਹੜਾ ਮੱਥੇ ਤੇ ਕੁਝ ਗਿਆ ਹੋਇਆ ਹੈ ਜੋ ਬੰਦਾ ਇਸ ਤਰ੍ਹਾਂ ਕਰਦਾ ਹੈ ਤਾਂ ਨਿਸ਼ਚਿਤ ਤੌਰ ਤੇ ਉਸ ਦੇ ਗਿਆਨ ਦਾ ਸਰਜਣਾ ਕਿਤਾਬ ਉਹਦੇ ਵਾਸਤੇ ਖਰੀਦੀ ਬਸ ਸੋਏ ਕਿਤਾਬ ਕਿਉਂਕਿ ਮੈਡੀਕਲ ਡਾਕਟਰ ਵੀ ਨਹੀਂ ਮੇਰੀ ਨਜ਼ਰ ਦੇ ਵਿੱਚ ਮੇਰੀ ਪੜਤਮਸਾਹਨ ਨੀਕ ਜਿਆਦਾ ਪੜਤਮਸਾਹਨ ਚ ਇਹ ਵੀ ਹੈ ਕਿ ਇਸ ਕਿਤਾਬ ਦੀ ਗੱਲਤਾ ਨੂੰ ਲਿਖ ਕੇ ਔਰ ਇਸ ਕਿਤਾਬ ਦੀ ਗੱਲਤਾ ਨੂੰ ਪੜ ਕੇ ਸਾਨੂੰ ਸਨੇਪੀ ਜਿਹੜੀ ਸਮਾਏ ਤੋਂ ਲੈ ਕੇ ਸਮਾਜ ਤੱਕ ਖੈਲੀ ਹੋਈ ਹੈ ਜਿਹੜੀ ਆਰਾਮ ਦਿੰਦੀ ਹੈ ਰੂਹ ਨੂੰ ਵੀ ਏ ਨੂੰ ਵੀ ਕਫਾ ਦੋਸਤੋ ਹੋਰ ਕੁਝ ਨਹੀਂ ਅਲੂਪ ਤੇ ਦੇਗਾ ਕਾਵਿਕ ਨੂੰ ਵਾਅਦਾ ਤੇ ਵਾਅਦਿਆਂ ਨੂੰ ਬਹੁਤ ਬੜੇ ਸ਼ਾਨਦਾਰ ਨਿਰਾਸ਼ ਦੇ ਵਿੱਚ ਕੀਤਾ ਇਸ ਲਈ ਮੈਂ ਇੱਕ ਵਾਰ ਫਿਰ ਤੁਹਾਡਾ ਇਹ ਨਿਸ਼ਾਨਤੀ ਨਾਲ ਗੱਲਾਂ ਸੁਣਨ ਵਾਸਤੇ ਧੰਨਵਾਦ ਕਰਦਾ ਤੇ ਨਾਲ ਲੋਕ ਵਧਾਈ ਦਿੰਦਾ ਬਹੁਤ ਬਹੁਤ ਵਧਾਈ